ਕੱਲ ਜੱਜ ਸਾਹਿਬ ਨੂੰ ਮਿਲ ਕੇ ਆਇਆ, ਮਤਲਬ ਕੋਰਟ 'ਚ ਪੇਸ਼ ਹੋਇਆ ਸੀ।
ਹੂੰ।
ਮੈਂ ਆਪਣੇ ਵੱਲੋਂ ਐਪਲੀਕੇਸ਼ਨ ਦੇ ਕੇ ਆਇਆ ਕਿ ਜੱਜ ਸਾਹਿਬ, ਮੇਰੇ ਵੱਲੋਂ ਸ਼ਿਕਾਇਤ ਸੀ, ਜਿਹੜੀ ਵਿਜੀਲੈਂਸ ਬਿਊਰੋ ਨੇ ਰਿਪੋਰਟ ਬਣਾਈ ਹੈ ਆਪਣੀ, ਸੋਰਸ ਰਿਪੋਰਟ ਕਹਿੰਦੇ ਨੇ, ਉਹ ਤਾਂ ਪਤਾ ਨਹੀਂ ਲੱਗਦਾ ਹੁੰਦਾ ਕਿਹਦੇ ਵੱਲੋਂ।
ਅੱਛਾ। ਹੂੰ।
ਮੇਰੀ ਸ਼ਿਕਾਇਤ ਹੈ ਜੀ, ਮੈਂ ਡਾਕੂਮੈਂਟ ਦਿੱਤੇ ਆ, ਪਲੀਜ਼ ਮੈਨੂੰ ਸੁਣੇ ਬਿਨਾਂ ਇਹ 'ਤੇ ਕੋਈ ਫੈਸਲਾ ਨਾ ਦਿਓ, ਕੈਂਸਲ ਨਾ ਕੀਤੀ ਜਾਵੇ, ਮੈਨੂੰ ਸੁਣਿਆ ਜਾਵੇ।
ਕੈਂਸਲ ਨਾ ਕੀਤੀ ਜਾਵੇ। ਓਕੇ।
ਤੇ ਜੱਜ ਸਾਹਿਬ ਨੇ ਮੈਨੂੰ ਸੱਤ ਦਸੰਬਰ ਨੂੰ ਪੇਸ਼ ਹੋਣ ਲਈ ਕਿਹਾ।
ਜਿਸ ਦਿਨ ਦੀ ਡੇਟ ਹੈ।
ਹਾਂਜੀ, ਤੇ ਮੈਂ ਬਿਲਕੁਲ ਜੱਜ ਸਾਹਿਬ ਕੋਲ ਪੇਸ਼ ਹੋਵਾਂਗਾ।
ਓਕੇ।
ਐਪਲੀਕੇਸ਼ਨ ਦੇ ਦਿੱਤੀ ਹੈ, ਵਕੀਲ ਵਕੂਲ ਤਾਂ ਸਾਡੇ ਕੋਲ ਹੁੰਦੇ ਨਹੀਂ, ਪੈਸੇ ਨਹੀਂ ਸਾਡੇ ਕੋਲ ਹੁੰਦੇ। ਮੈਂ ਖੁਦ ਪਰਸਨਲੀ ਪੇਸ਼ ਹੋਇਆ ਸੀ ਤੇ ਸੱਤ ਦਸੰਬਰ ਨੂੰ ਪੂਰਾ ਵਿਰੋਧ ਕਰਾਂਗੇ ਵਿਜੀਲੈਂਸ ਬਿਊਰੋ ਦਾ। ਔਰ ਕੈਂਸਲੇਸ਼ਨ ਰਿਪੋਰਟ ਭਰ ਦਿੱਤੀ ਕੋਰਟ 'ਚ।
ਕੋਰਟ ਦੇ ਵਿੱਚ। ਅੱਛਾ।
ਮਤਲਬ ਪਹਿਲਾਂ ਤੁਸੀਂ ਕਹਿੰਦੇ ਵੀ ਚੋਰ ਹੈ, ਠੱਗੀ ਹੋ ਗਈ, ਸ਼ਹੀਦਾਂ ਦੇ ਨਾਂ ਤੇ ਜ਼ਮੀਨਾਂ ਵੇਚ ਦਿੱਤੀਆਂ, ਤੁਸੀਂ ਪਰਚਾ ਦਰਜ ਕਰ ਲੈਂਦੇ ਵਿਜੀਲੈਂਸ ਬਿਊਰੋ ਵਾਲੇ, ਫਿਰ ਜਿਹਨੇ ਜ਼ਮੀਨ ਖਰੀਦੀ ਉਹਨੂੰ ਅਰੈਸਟ ਵੀ ਕਰ ਲੈਂਦੇ, ਫਿਰ ਸੈਟਿੰਗ ਹੋਈ, ਕੋਈ ਦਿੱਤਾ ਨਹੀਂ ਦਿੱਤਾ ਹੋਣਾ, ਫਿਰ ਭ੍ਰਿਸ਼ਟਾਚਾਰੀ ਹੋਇਆ।
ਹੂੰ। ਬਿਲਕੁਲ।
ਤੇ ਉਸ ਅੰਬਿਕਾ ਬਿਲਡਰ ਨੂੰ ਦੋ ਢਾਈ ਮਹੀਨੇ ਬਾਅਦ ਜਦੋਂ ਜ਼ਮਾਨਤ ਹੋਣੀ ਹੁੰਦੀ ਠੱਗੀ ਦੇ ਕੇਸ 'ਚ, ਉਹ ਜ਼ਮਾਨਤ ਹੋ ਗਈ। ਬਾਅਦ ਦੇ ਵਿੱਚ ਮੈਨੂੰ ਪਿਛਲੇ ਸਾਲ ਤੋਂ ਖਬਰਾਂ ਮਿਲਦੀਆਂ ਆ ਰਹੀਆਂ, ਕੈਂਸਲੇਸ਼ਨ ਕੈਂਸਲ ਕਰ ਰਹੇ, ਸੈਟਿੰਗ ਹੋ ਗਈ, ਸੈਟਿੰਗ ਹੋ ਗਈ, ਮੈਨੂੰ ਅੰਦਰੋਂ ਖਬਰਾਂ ਮਿਲਦੀਆਂ ਆ ਰਹੀਆਂ।
ਹੂੰ।
ਹੁਣ ਮੀਡੀਆ ਰਿਪੋਰਟਾਂ ਤੋਂ ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਕਿ ਸੱਚੀ ਸੈਟਿੰਗ ਹੋ ਗਈ, ਕੈਂਸਲੇਸ਼ਨ ਰਿਪੋਰਟ ਭਰ ਦਿੱਤੀ। ਸੱਤ ਦਸੰਬਰ ਡੇਟ ਹੈ। ਮੈਂ ਪੈਸੇ ਤਾਂ ਲੈਂਦਾ ਨਹੀਂ ਹੁੰਦਾ, ਪੈਸੇ ਪੂਸੇ ਦੇਣ ਦੀ ਮੇਰੇ ਨਾਲ ਗੱਲ ਨਾ ਕਰਿਓ।
ਹੂੰ।
ਮੇਰੀ ਇੱਕੋ ਗੱਲ ਹੁੰਦੀ ਵੀ ਹੁਣੇ ਮੈਂ ਪੁਲਿਸ ਬੁਲਾ ਲੈਣੀ, ਠੀਕ ਹੈ ਨਾ।
ਅੱਛਾ।
ਮੈਂ ਬੰਦੇ ਦੇ ਮੂੰਹ ਖੋਲ੍ਹਣ ਤੋਂ ਰੋਕ ਹੀ ਦਿੰਦਾ ਹੁੰਦਾ ਪਹਿਲਾਂ ਅਜਿਹੇ ਕੇਸਾਂ 'ਚ। ਫਿਰ ਮੈਂ ਇਹ ਵੀ ਕਿਹਾ, ਮੈਂ ਮੈਨੂੰ ਫੋਨ ਕਰਦੇ ਰਹੇ ਕਿ ਮੈਂ ਮਿਲਣਾ। ਮੈਂ ਸਰ, ਮੈਂ ਅਧਿਆਪਕਾਂ ਦੀ, ਟੀਚਰ ਦੀ ਬੜੀ ਇੱਜ਼ਤ ਮਾਣ ਕਰਦਾ, ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ, ਮੈਂ ਤੁਹਾਡੇ ਬੱਚਿਆਂ ਬਰਾਬਰ ਹੈ, ਮੈਂ ਤੁਹਾਡੇ ਕੋਲ ਆ ਜਾਵਾਂਗਾ। ਤੇ ਉਹ ਆਏ, ਕਹਿੰਦੇ ਨਹੀਂ ਮੈਂ ਆਉਣਾ ਬੇਟਾ। ਤੇ ਇੱਥੇ ਫਰੈਂਕੋ ਹੋਟਲ ਦੇ ਕੋਲ ਪੋਸਟ ਆਫਿਸ ਹੈ, ਇੱਥੇ ਮੈਨੂੰ ਮਿਲੇ। ਮੈਂ ਫਿਰ ਇਹ ਗੱਲ ਕੀਤੀ, ਸਰ ਤੁਸੀਂ ਪ੍ਰੋਫੈਸਰ ਸਾਹਿਬ ਹੈ, ਮੈਂ ਬੜੀ ਇੱਜ਼ਤ ਮਾਣ ਕਰਦਾ, ਰਿਸਪੈਕਟ ਕਰਦਾ ਤੁਹਾਡੀ, ਪਲੀਜ਼ ਮੇਰੇ ਨਾਲ ਇੱਦਾਂ ਦੀ ਗੱਲ ਨਾ ਕਰਿਓ ਤੇ ਇਨਫੋਰਮੇਸ਼ਨ ਦੇ ਦਿਓ। ਉਹਨੇ ਜੋ ਗੱਲਾਂ ਕਰਨੀਆਂ ਸੀ ਕਰ ਲਈ ਸਾਰੀਆਂ, ਟਾਲ ਮਟੋਲ ਕੇ ਭੇਜਤਾ। ਪਰ ਮੈਨੂੰ
Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਗੱਲ ਕਰਾਂਗੇ ਇੱਕ ਵੱਡੇ ਜ਼ਮੀਨ ਸਕੈਂਡਲ ਦੀ। ਪੱਚੀ ਤੀਹ ਏਕੜ ਜ਼ਮੀਨ ਹੈ ਭਾਗੋ ਮਾਜਰਾ ਤੇ ਖੂਨੀ ਮਾਜਰਾ ਦੇ ਨੇੜੇ, ਟਰਸਟ ਦੀ ਜ਼ਮੀਨ ਹੈ ਤੇ ਕੁਝ ਲੋਕਾਂ ਨੇ ਉਹ ਵੇਚ ਦਿੱਤੀ। ਮਾਮਲਾ ਵਿਜੀਲੈਂਸ ਕੋਲ ਵੀ ਪਹੁੰਚ ਗਿਆ ਸੀ, ਪਰ ਹੁਣ ਇਹ ਪਤਾ ਲੱਗਿਆ ਕਿ ਵਿਜੀਲੈਂਸ ਨੇ ਮੁੱਢਲੀ ਜਾਂਚ ਕੀਤੀ, ਉਸ ਤੋਂ ਬਾਅਦ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਹੈ। ਸਤਨਾਮ ਸਿੰਘ ਦਾਊ ਨੇ, ਜਿਨ੍ਹਾਂ ਨੇ ਪਹਿਲਾਂ ਸ਼ਿਕਾਇਤ ਕੀਤੀ ਸੀ, ਹੁਣ ਫਿਰ ਮਾਮਲਾ ਉਜਾਗਰ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਵਿਜੀਲੈਂਸ ਨੂੰ ਜੋ ਕੰਮ ਕਰਨਾ ਚਾਹੀਦਾ ਸੀ ਉਹ ਕੰਮਕਾਰ ਨਹੀਂ ਕੀਤਾ ਗਿਆ, ਜਿਸ ਨਾਲ ਇਹ ਜਿਹੜਾ ਸਕੈਂਡਲ ਹੈ ਦਬਾਉਣ ਦੀ ਤੇ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ। ਮਾਮਲਾ ਕੀ ਹੈ, ਗੱਲ ਕਰਾਂਗੇ। ਦਾਊ ਜੀ, ਸਵਾਗਤ ਹੈ ਤੁਹਾਡਾ।
ਜੀ ਧੰਨਵਾਦ ਜੀ।
ਕੀ ਮਾਮਲਾ ਇਹ ਜਿਹੜਾ ਜ਼ਮੀਨ ਦਾ ਵਿਵਾਦ ਹੈ?
ਮਾਮਲਾ ਦੇਸ਼ ਦੇ ਆਜ਼ਾਦੀ ਘੁਲਾਟੀਆਂ ਦੇ ਨਾਮ ਨਾਲ ਗੱਦਾਰੀ ਕਰਨ ਦਾ, ਦੇਸ਼ ਆਜ਼ਾਦੀ ਘੁਲਾਟੀਆਂ ਦੇ ਨਾਂ ਤੇ ਲੁੱਟਣ ਦਾ ਮਾਮਲਾ ਹੈਗਾ।
ਅੱਛਾ ਜੀ। ਹੂੰ।
ਮਾਮਲਾ ਕੀ ਹੈ, ਗਦਰ ਪਾਰਟੀ ਬਣੀ ਸੀ ਵਿਦੇਸ਼ਾਂ 'ਚ, ਜਿਹੜੇ ਪੰਜਾਬੀ ਰੱਜੇ ਪੁੱਜੇ ਸੀ ਜਾਂ ਜਿਹੜੇ ਕੰਮ ਧੰਦੇ 'ਚ ਗਏ ਸੀ ਕਿ ਅਸੀਂ ਭਾਰਤ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣਾ।
ਓਕੇ।
ਗਦਰ ਪਾਰਟੀ ਦੇ ਖਜ਼ਾਨਚੀ ਸੀ ਮੋਰਿੰਡੇ ਨੇੜੇ ਪਿੰਡ ਮੜੌਲੀ ਦੇ ਪੰਡਿਤ ਕਾਂਸ਼ੀ ਰਾਮ।
ਤੇ ਉਹ ਖਜ਼ਾਨਚੀ ਸੀ। ਉੱਨੀ ਸੌ ਸੋਲਾਂ 'ਚ ਉਹ ਫੜੇ ਗਏ ਲਾਹੌਰ ਜੇਲ੍ਹ 'ਚ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀ ਨੂੰ ਫਾਂਸੀ ਹੋਈ। ਉਹ ਮੈਂ ਡਿਟੇਲ ਨਹੀਂ ਜਾਂਦਾ ਕਿਹਨੂੰ ਹੋਈ ਤੇ ਕਿਵੇਂ ਹੋਈ।
ਹੂੰ, ਠੀਕ ਹੈ,
ਦੇਸ਼ ਆਜ਼ਾਦ ਹੋ ਗਿਆ। ਜਿੱਥੇ ਅਸੀਂ ਬੈਠੇ ਤੇ ਖਰੜ ਸ਼ਹਿਰ ਹੈ, ਖਰੜ ਤੋਂ ਅੱਗੇ ਮੋਰਿੰਡਾ ਹੈ। ਖਰੜ ਦੇ ਬਿਲਕੁਲ ਜੜ੍ਹਾਂ 'ਚ ਇੱਕ ਪਿੰਡ ਹੈ ਭਾਗੋ ਮਾਜਰਾ, ਇੱਕ ਪਿੰਡ ਹੈ ਖਾਨਪੁਰ ਜਿਹੜਾ ਰੋਪੜ ਨੂੰ ਜਾਈਏ ਖਰੜ ਤੋਂ। ਉਦੋਂ ਕਾਮਰੇਡ ਸ਼ਮਸ਼ੇਰ ਸਿੰਘ ਜੋਸ ਐਮ ਐਲ ਏ ਹੁੰਦੇ ਸੀ ਸੀ ਪੀ ਆਈ ਦੇ, ਤੇ ਨਾਨਕ ਸਿੰਘ ਸਰਪੰਚ ਸੀਗੇ ਖਾਨਪੁਰ ਦੇ, ਉਹ ਵੀ ਕਾਮਰੇਡ ਸੀ। ਜਿਹੜੇ ਅੱਜ ਕੱਲ੍ਹ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਪਿਤਾ ਜੀ ਹਰਸਾ ਸਿੰਘ ਸਰਪੰਚ ਹੁੰਦੇ ਸੀ ਪਿੰਡ ਭਜੌਲੀ ਦੇ।
ਓਕੇ।
ਤੇ ਹੋਰ ਕਈ ਲੋਕਾਂ ਨੇ ਮਿਲ ਕੇ ਇਹ ਸੋਚਿਆ, ਸਾਡੇ ਇਲਾਕੇ ਦੇ ਸੀ ਪੰਡਿਤ ਕਾਂਸ਼ੀ ਰਾਮ, ਗਦਰ ਪਾਰਟੀ ਦੇ ਖਜ਼ਾਨਚੀ ਰਹੇ ਆ, ਅਸੀਂ ਇਹਦੀ ਯਾਦ ਦੇ ਵਿੱਚ ਕੁਝ ਬਣਾਉਂਦੇ ਹਾਂ ਯਾਦਗਾਰ। ਪੜ੍ਹੇ ਲਿਖੇ ਸੀਗੇ, ਕਾਮਰੇਡ ਮਾਈਂਡ ਦੇ ਸੀਗੇ। ਉਹਨੇ ਸੋਚਿਆ ਆਪਾਂ ਇੱਥੇ ਐਜੂਕੇਸ਼ਨ ਇੰਸਟੀਚਿਊਟ ਬਣਾਉਂਦੇ ਹਾਂ ਕਿ ਇਲਾਕੇ ਦੇ ਜਿਹੜੇ ਨੌਜਵਾਨ ਹੈ, ਬੱਚੇ ਹੈ, ਉਹ ਪੜ੍ਹਾਈ ਕਰਿਆ ਕਰਨਗੇ, ਅਸੀਂ ਕਾਲਜ ਬਣਾ ਲੈਂਦੇ ਹਾਂ। ਤਾਂ ਭਾਗੋ ਮਾਜਰਾ ਪਿੰਡ ਸੀ ਖਰੜ ਦੇ ਬਿਲਕੁਲ ਵਿੱਚ ਹੀ। ਉਹ ਕਹਿੰਦਾ ਠੀਕ ਹੈ, ਫਿਰ ਜੇ ਤੁਸੀਂ ਕਾਲਜ ਬਣਾਉਣਾ ਹੈ, ਮੈਂ ਵੀਹ ਏਕੜ ਜ਼ਮੀਨ ਦਾਨ ਦਿੰਦੇ, ਕਾਲਜਾਂ 'ਚ ਮੇਰਾ ਨਾਮ ਲਿਖ ਦਿਓ ਪਿੰਡ ਦਾ। ਤਾਂ ਟਰਸਟ ਬਣ ਗਿਆ ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਕਾਲਜ ਨਾਮ ਦੀ ਸੰਸਥਾ ਖੜ੍ਹੀ ਕੀਤੀ ਗਈ ਭਾਗੋ ਮਾਜਰਾ, ਭਾਗੋ ਮਾਜਰਾ ਪੰਚਾਇਤ ਨੇ।
ਇਹ ਭਾਗੋ ਮਾਜਰੇ ਦੀ ਪੰਚਾਇਤ ਨੇ ਜ਼ਮੀਨ ਦਿੱਤੀ। ਓਕੇ
ਨਾਲ ਜਿਹੜਾ ਖਾਨਪੁਰ ਪਿੰਡ ਹੈ, ਨਾਨਕ ਸਿੰਘ ਸਰਪੰਚ ਸੀਗੇ, ਰੁਪਈਏ ਦੋ ਰੁਪਏ ਮੈਨੂੰ ਪਤਾ ਨਹੀਂ ਕਿੰਨੇ ਦੀ ਹੈ, ਉਹ ਰਿਕਾਰਡ ਦੇਖ ਕੇ ਪਤਾ ਲੱਗਣਾ। ਸਤਾਰਾਂ ਏਕੜ ਜ਼ਮੀਨ ਉਹਨੇ ਵੀ ਦੇ ਦਿੱਤੀ, ਸੈਂਤੀ ਏਕੜ ਜ਼ਮੀਨ ਹੋ ਗਈ।
ਓਕੇ,
ਜਦੋਂ ਖਰੜ ਸ਼ਹਿਰ ਦੇ ਵਿੱਚ ਬੱਸ ਸਟੈਂਡ ਤੋਂ ਲਾਂਡਰਾ ਵੱਲ ਜਾਈਏ, ਉੱਥੇ ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਸਕੂਲ ਵੀ ਸੀ। ਉਹ ਨਗਰ ਕੌਂਸਲ ਨੇ ਜਾਂ ਜੋ ਜੋ ਵੀ ਪੰਚਾਇਤ ਵਗੈਰਾ ਹੁੰਦੀ ਸੀ, ਤੇ ਪੁਲਿਸ ਸਿਟੀ ਥਾਣਾ ਪੁਲਿਸ ਰਿਹਾ ਪੁਰਾਣੇ ਟਾਈਮ 'ਚ, ਉਹਦੇ ਨਾਲ ਵਾਲੀ ਉਹ ਵੀ ਦੇ ਦਿੱਤੀ। ਫਿਰ ਜਿਹੜਾ ਅੰਗਰੇਜ਼ਾਂ ਦੇ ਜ਼ਮਾਨੇ ਦਾ ਕ੍ਰਿਸਚਨ ਸਕੂਲ ਹੈ, ਉਹਦੇ ਸਾਹਮਣੇ ਵੀ ਕੋਈ ਕੋਈ ਨਿਊਜ਼ੀਲੈਂਡ ਦਾ ਕੋਈ ਅੰਗਰੇਜ਼ ਉੱਥੇ ਰਹਿੰਦਾ ਸੀ, ਪ੍ਰਿੰਸੀਪਲ ਸਕੂਲ ਦਾ, ਉੱਥੇ ਵੀ ਕੁਝ ਜ਼ਮੀਨ ਉਹਨੂੰ ਮਿਲ ਗਈ। ਸੜਕਾਂ ਚੌੜੀਆਂ ਹੋ ਗਈਆਂ ਹੁਣ, ਨੈਸ਼ਨਲ ਹਾਈਵੇ ਜਿਹੜੀ ਚੰਡੀਗੜ੍ਹ ਤੋਂ ਖਰੜ ਨੂੰ ਸੜਕ ਜਾਂਦੀ ਹੈ, ਉਹ ਜ਼ਮੀਨ ਉੱਥੇ ਵਿੱਚ ਆ ਗਈ, ਉਹ ਜ਼ਮੀਨ ਵੀ ਵੇਚੀ ਗਈ।
ਅੱਛਾ,
ਮੈਨੂੰ ਅੰਦਰੂਨੀ ਪਤਾ ਲੱਗਿਆ ਕਿ ਉਹ ਜਿਹੜਾ ਕਾਂਸੀ ਰਾਮ ਕਾਲਜ ਹੈ, ਟਰਸਟੀ ਅੱਗੇ ਟਰਸਟੀ ਨੇ ਆਪਣੇ ਆਪਣੇ ਤਰੀਕੇ ਨਾਲ ਬਦਲ ਲਏ, ਅਗਲੀ ਪੀੜ੍ਹੀ ਪਾ ਲਈ, ਕੋਈ ਹੋਰ ਪਾ ਲਿਆ, ਟਰਸਟੀ ਹੁਣ ਘਪਲੇਬਾਜ਼ ਹੋ ਗਏ।
ਨਿੱਜੀ ਬਣ ਗਿਆ ਟਰਸਟ ਉਹਨਾਂ ਦਾ ਇੱਕ ਤਰ੍ਹਾਂ ਨਾਲ।
ਹਾਂ, ਟਰਸਟ ਜਿਹੜਾ ਬਣ ਗਿਆ ਨਿੱਜੀ ਟਰਸਟ ਬਣਾ ਕੇ ਲੋਕ ਭੁੱਲ ਗਏ, ਪੁਰਾਣੇ ਬਜ਼ੁਰਗ ਇਸ ਦੁਨੀਆ 'ਚ ਰਹੇ ਨੇ, ਤੇ ਉਹ ਟਰਸਟੀ ਬੇਈਮਾਨ ਹੋ ਗਏ।
ਚਲੇ। ਹੂੰ,
ਸ਼ਮਸ਼ੇਰ ਸਿੰਘ ਜੋਸ਼ ਦਾ ਮੁੰਡਾ ਅੱਜ ਕੱਲ੍ਹ ਮੁੱਖ ਟਰਸਟੀ ਹੈ, ਮੈਂ ਉਹਦਾ ਨਾਮ ਲੈ ਰਿਹਾ, ਠੀਕ ਹੈ, ਕਾਮਰੇਡ ਸ਼ਮਸ਼ੇਰ ਸਿੰਘ ਜੋਸ਼ ਦਾ ਮੁੱਖ ਟਰਸਟੀ ਹੈ।
ਅੱਛਾ,
ਉਹਨੇ ਆਪਣੇ ਬੰਦੇ ਅੱਗੇ ਅੱਗੇ ਬਦਲ ਲਏ ਕਿਸੇ ਤਰੀਕੇ ਨਾਲ। ਹੁਣ ਟਰਸਟ ਦੀ ਜ਼ਮੀਨ ਵੇਚੀ ਗਈ,
ਕਿੰਨੀ ਕੁ?
ਮੇਰੇ ਮੁਤਾਬਕ ਸਤਾਰਾਂ ਏਕੜ ਹੈ, ਰਿਕਾਰਡ ਵਿਜੀਲੈਂਸ ਬਿਊਰੋ ਨੇ ਦੱਸਣਾ, F I R vigilance bureau ਨੇ ਦਰਜ ਕਰ ਲਈ ਹੈ। ਉਹ ਜ਼ਮੀਨ ਵੇਚੀ ਗਈ, ਤੇ ਉਹ ਜ਼ਮੀਨ ਦੀ ਅੱਜ ਮਾਰਕੀਟ ਕੀਮਤ ਪੰਜ ਤੋਂ ਸੱਤ ਕਰੋੜ ਰੁਪਏ ਇੱਕ ਏਕੜ ਦੀ ਹੈ। ਉਹ ਪੰਜ ਏਕੜ ਵਿੱਚ ਹੀ ਹੈ, ਦਸ ਏਕੜ ਵਿੱਚ ਹੀ ਹੈ। ਖਾਨਪੁਰ ਦੀ ਸਤਾਰਾਂ ਏਕੜ ਸੀ,
ਪਹਿਲਾਂ ਉਹ ਜ਼ਮੀਨ ਕਾਲਜ ਦੀ ਬਾਉਂਡਰੀ ਦੇ ਵਿੱਚ ਸੀ, ਖਾਲੀ ਪਈ ਸੀ,
ਮਤਲਬ ਗਰਾਊਂਡ ਸੀ, ਕੁਛ ਕਾਲਜ ਸੀ। ਹੁਣ ਇਹ ਧਿਆਨ ਚ ਆ ਰਿਹਾ ਮੇਰੇ, ਮੇਰੀ ਸਗੀ ਮਾਸੀ ਦਾ ਮੁੰਡਾ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਉੱਥੇ ਪੜ੍ਹ ਕੇ ਡੀਪੀ ਮਾਸਟਰ ਬਣਿਆ।
ਓਕੇ।
ਫਿਜ਼ੀਕਲ ਐਜੂਕੇਸ਼ਨ ਦਾ ਨਾਰਥ ਇੰਡੀਆ ਟੌਪ ਦਾ ਕਾਲਜ ਸੀ ਇਹ। ਪਤਾ ਨਹੀਂ ਕਿੱਥੋਂ ਕਿੱਥੋਂ ਪੂਰੇ ਇੰਡੀਆ ਚੋਂ ਸਟੂਡੈਂਟ ਪੜ੍ਹਨ ਆਉਂਦੇ ਸੀ। ਨਦੀ ਸੀ ਤੇ ਖਾਨਪੁਰ ਦੀ, ਜਿਹੜੇ ਸਟੂਡੈਂਟ ਹੈ ਉਹ ਨਦੀ 'ਚ ਭੱਜੇ ਜਾਇਆ ਕਰਦੇ ਪੰਜ ਪੰਜ ਕਿਲੋਮੀਟਰ। ਤਰਾਸ ਦਿੰਦਾ ਸੀ ਇਹ ਕਾਲਜ, ਇਲਾਕੇ ਦਾ ਮਾਣ ਰਿਹਾ ਕਦੇ। ਤੇ ਹੁਣ ਇਹ ਕਾਲਜ ਨੂੰ ਫੇਲ ਕਰਨ ਦੀਆਂ ਜਾਣਬੁੱਝ ਕੇ ਤਿਆਰੀਆਂ
ਤੇ ਜਿਹੜੀ ਜ਼ਮੀਨ ਤੁਸੀਂ ਕਹਿ ਰਹੇ ਹੋ ਸਤਾਰਾਂ ਏਕੜ ਵੇਚੀ ਗਈ ਹੈ, ਉੱਥੇ ਕੁਛ ਬਣ ਗਿਆ ਹੁਣ?
ਜੀ। ਹਾਂ, ਉਹ ਜਿਵੇਂ ਉਹ ਕਾਲਜ ਫੇਲ ਕਰਨ ਦੀ ਤਿਆਰੀ ਹੈ, ਜਾਣਬੁੱਝ ਕੇ ਕਾਲਜ ਫੇਲ ਕੀਤਾ ਜਾ ਰਿਹਾ, ਐਡਮਿਸ਼ਨਾਂ ਘਟਾਈਆਂ ਜਾ ਰਹੀਆਂ, ਫਿਰ ਬਾਅਦ ਦੇ ਵਿੱਚ ਧੋਖੇ ਨਾਲ ਉਹ ਜ਼ਮੀਨ ਵੇਚੀ ਜਾ ਰਹੀ ਹੈ। ਹੁਣ ਉੱਥੇ ਅੰਬਿਕਾ ਬਿਲਡਰ ਪ੍ਰਵੀਨ ਕੁਮਾਰ ਜੀ ਦਾ ਮਾਲਕ ਹੈ, ਉਸ ਬੰਦੇ ਦੀ ਇੱਕ ਕਲੋਨੀ ਕੱਟੀ ਹੋਈ ਹੈ।
ਓਕੇ।
ਇਹ ਵਿਜੀਲੈਂਸ ਬਿਊਰੋ ਦਾ ਰਿਕਾਰਡ ਦੱਸਦਾ। ਹੁਣ ਮੈਨੂੰ ਇਹ ਜਦੋਂ ਖਬਰ ਮਿਲੀ, ਮੈਂ ਆਰਟੀਆਈ ਪੁੱਛੀ, ਖੁੱਲਿਆ ਕਿਵੇਂ ਰਾਜ ਹੈ? ਮੈਂ ਆਰਟੀਆਈ ਪੁੱਛ ਲਈ ਕਾਲਜ ਵਾਲਿਆਂ ਨੂੰ ਕਿ ਦੱਸੋ ਜੀ ਆਪਣੇ ਮਤੇ ਦੀ ਕਾਪੀ ਦਿਓ, ਕਾਰਵਾਈ ਰਜਿਸਟਰ ਦੀ ਕਾਪੀ ਦਿਓ, ਕਿੰਨੇ ਫੰਡ ਤੁਹਾਡੇ ਕੋਲ ਆਏ ਹੁਣ ਤੱਕ ਸਰਕਾਰ ਦੇ, ਜ਼ਮੀਨ ਚੌੜੀ ਸੜਕ ਚੌੜੀ ਕਰਨ ਦੇ ਕਿੰਨੇ ਕਰੋੜ ਰੁਪਏ ਤੁਹਾਡੇ ਕੋਲ ਆਇਆ ਹੈ, ਜ਼ਮੀਨ ਤੁਸੀਂ ਕਿੰਨੇ ਕਰੋੜ ਦੀ ਵੇਚੀ ਹੈ, ਉਹ ਸਾਰਾ ਮੈਂ ਪੁੱਛ ਲਿਆ। ਤੇ ਉਹਨਾਂ ਨੂੰ ਹੱਥਾਂ ਪੈਰ ਦੀ ਪੈ ਗਈ। ਆਰਟੀਆਈ 'ਚ ਇਨਫੋਰਮੇਸ਼ਨ ਮੈਨੂੰ ਦਿੱਤੀ ਨਹੀਂ। ਪਰ ਜਿਹੜਾ ਕਾਲਜ ਦਾ ਕਦੇ ਪ੍ਰਿੰਸੀਪਲ ਰਿਹਾ, ਅੱਜ ਕੱਲ੍ਹ ਕੋਈ ਟਰਸਟੀ ਬਣ ਗਿਆ, ਉਹ ਉਹ ਮੇਰੇ ਕੋਲ ਆਇਆ ਪੈਸੇ ਦੀ ਆਫਰ ਲੈ ਕੇ।
ਓਕੇ।
ਤੇ ਚਲੋ ਅਸੀਂ ਨਹੀਂ ਕਰਦੇ ਹੁੰਦੇ, ਮਿੰਨਤਾਂ ਵੀ ਕੀਤੀਆਂ ਨੇ, ਤਰਲੇ ਵੀ ਕੀਤੇ, ਆਫਰ ਵੀ ਦਿੱਤੀ, ਪਰੋਸਿਆ ਵੀ। ਮੈਂ ਕਿਹਾ ਨਹੀਂ
ਕਿੰਨੀ ਕੁ ਆਫਰ ਦਿੱਤੀ ਵੈਸੇ?
ਹੈ ਸੀ, ਕੈਮਰੇ ਸਾਹਮਣੇ ਕਾਹਨੂੰ ਦੱਸਣਾ।
ਨਹੀਂ, ਦੱਸ ਦਿਓ ਕਿੰਨੀ ਕੁ, ਕੋਈ ਗੱਲ ਨਹੀਂ।
ਹਾਂ, ਉਹਨੇ ਗੱਲ ਕੀਤੀ ਸੀ ਪੈਸੇ ਦੇਣ ਦੀ, ਮੈਂ ਮਨਾ ਕਰਤਾ, ਤੁਸੀਂ ਮੇਰੇ ਵੱਲ ਪੁੱਛ ਕੇ ਨਹੀਂ ਆਏ, ਮੈਂ ਪੈਸੇ ਤਾਂ ਲੈਂਦਾ ਨਹੀਂ ਹੁੰਦਾ, ਪੈਸੇ ਪੂਸੇ ਦੇਣ ਦੀ ਮੇਰੇ ਨਾਲ ਗੱਲ ਨਾ ਕਰਿਓ।
ਹੂੰ
ਮੇਰੀ ਇੱਕੋ ਗੱਲ ਹੁੰਦੀ ਵੀ ਹੁਣੇ ਮੈਂ ਪੁਲਿਸ ਬੁਲਾ ਲੈਣੀ, ਠੀਕ ਹੈ ਨਾ।
ਅੱਛਾ।
ਮੈਂ ਬੰਦੇ ਦੇ ਮੂੰਹ ਖੋਲ੍ਹਣ ਤੋਂ ਰੋਕ ਹੀ ਦਿੰਦਾ ਹੁੰਦਾ ਪਹਿਲਾਂ ਅਜਿਹੇ ਕੇਸਾਂ 'ਚ। ਫਿਰ ਮੈਂ ਇਹ ਵੀ ਕਿਹਾ, ਮੈਂ ਮੈਨੂੰ ਫੋਨ ਕਰਦੇ ਰਹੇ ਕਿ ਮੈਂ ਮਿਲਣਾ। ਮੈਂ ਸਰ ਮੈਂ ਅਧਿਆਪਕਾਂ ਦੀ, ਟੀਚਰ ਦੀ ਬੜੀ ਇੱਜ਼ਤ ਮਾਣ ਕਰਦਾ, ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ, ਮੈਂ ਤੁਹਾਡੇ ਬੱਚਿਆਂ ਬਰਾਬਰ ਹੈ, ਮੈਂ ਤੁਹਾਡੇ ਕੋਲ ਆ ਜਾਵਾਂਗਾ। ਤੇ ਉਹ ਆਏ, ਕਹਿੰਦੇ ਨਹੀਂ ਮੈਂ ਆਉਣਾ ਬੇਟਾ। ਤੇ ਇੱਥੇ ਫਰੈਂਕੋ ਹੋਟਲ ਦੇ ਕੋਲ ਪੋਸਟ ਆਫਿਸ ਹੈ, ਇੱਥੇ ਮੈਨੂੰ ਮਿਲੇ। ਮੈਂ ਫਿਰ ਇਹ ਗੱਲ ਕੀਤੀ, ਸਰ ਤੁਸੀਂ ਪ੍ਰੋਫੈਸਰ ਸਾਹਿਬ ਹੈ, ਮੈਂ ਬੜੀ ਇੱਜ਼ਤ ਮਾਣ ਕਰਦਾ, ਰਿਸਪੈਕਟ ਕਰਦਾ ਤੁਹਾਡੀ, ਪਲੀਜ਼ ਮੇਰੇ ਨਾਲ ਇੱਦਾਂ ਦੀ ਗੱਲ ਨਾ ਕਰਿਓ ਤੇ ਇਨਫੋਰਮੇਸ਼ਨ ਦੇ ਦਿਓ। ਉਹਨੇ ਜੋ ਗੱਲਾਂ ਕਰਨੀਆਂ ਸੀ ਕਰ ਲਈ ਸਾਰੀਆਂ, ਟਾਲ ਮਟੋਲ ਕੇ ਭੇਜਤਾ, ਪਰ ਮੈਨੂੰ ਇਨਫੋਰਮੇਸ਼ਨ ਕੋਈ ਨਹੀਂ ਦਿੱਤੀ। ਮੈਂ ਇਨਫ ਹੌਲੀ ਹੌਲੀ ਪਹਿਲੀ ਅਪੀਲ ਪਾ ਦਿੱਤੀ, ਦੂਜੀ ਅਪੀਲ ਪੈਂਦੀ ਸਟੇਟ ਇਨਫੋਰਮੇਸ਼ਨ ਕਮਿਸ਼ਨ ਦੇ, ਸੈਕਟਰ ਸੋਲਾਂ ਚੰਡੀਗੜ੍ਹ। ਹੁਣ ਕਾਲਜ ਦੀ ਬੇਈਮਾਨੀ ਦੇਖੋ, ਇਹ ਟਰਸਟੀ ਮੇਰੇ ਖਿਲਾਫ ਹਾਈ ਕੋਰਟ ਚਲੇ ਗਏ।
ਅੱਛਾ ਜੀ।
ਇਨਫੋਰਮੇਸ਼ਨ ਕਮਿਸ਼ਨ ਨੂੰ ਪਾਰਟੀ ਬਣਾ ਲਿਆ ਕਿ ਇਸ ਬੰਦੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਦੇਣੀ। ਜੇ ਦਾਲ ਚ ਕਾਲਾ ਹੈ, ਚੋਰ ਹੈ, ਤਾਂ ਹੀ ਉਹ ਗਏ, ਨਹੀਂ ਤਾਂ ਖੁੱਲ੍ਹੇ ਆਮ ਦੇ ਵਿੱਚ ਚੱਕਾ ਹੈ ਨਾ, ਪਬਲਿਕ ਦੀ ਪ੍ਰਾਪਰਟੀ ਹੈ।
ਹੂੰ ਬਿਲਕੁਲ।
ਅੱਗੇ ਹਾਈ ਕੋਰਟ 'ਚ ਸਟੇ ਮਿਲ ਗਈ, ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਹੁਣ ਤੱਕ।
ਉਹਨਾਂ ਉਹਨਾਂ ਨੂੰ ਸਟੇ ਮਿਲ ਗਈ।
ਉਹਨਾਂ ਨੂੰ ਸਟੇ ਮਿਲ ਗਈ, ਹੁਣ ਟੁੱਟ ਵੀ ਗਈ ਸਟੇ।
ਅੱਛਾ,
ਮੈਂ ਅੱਗੇ ਇਨਫੋਰਮੇਸ਼ਨ ਲੈ ਕੇ ਕਰਨਾ ਕੀ ਹੈ, ਲੈ ਲਾਂਗੇ ਉਹ ਵੀ। ਪਰ ਵਿੱਚ ਵਿਚਾਲੇ ਜਿਹੜੀ ਮੇਰੀ ਸ਼ਿਕਾਇਤ ਸੀ, ਕਿਉਂਕਿ ਸ਼ਿਕਾਇਤ ਤੇ ਤਾਂ ਕਾਰਵਾਈ ਹੋਣੀ ਸੀ, ਵਿਜੀਲੈਂਸ ਬਿਊਰੋ ਨੇ ਤੇਜ਼ੀ ਨਾਲ ਕਾਰਵਾਈ ਕੀਤੀ। ਵਿਜੀਲੈਂਸ ਬਿਊਰੋ ਨੇ ਬੁਲਾਇਆ, ਜੋ ਮੇਰੇ ਕੋਲ ਰਿਕਾਰਡ ਸੀਗਾ ਉੱਨੀ ਸੌ ਤਿਹੱਤਰ ਦਾ, ਜਿਹੜਾ ਜਦੋਂ ਟਰਸਟ ਤੋਂ ਪਹਿਲਾਂ ਨੈਸ਼ਨਲ ਐਜੂਕੇਸ਼ਨ ਸੁਸਾਇਟੀ ਬਣੀ ਸੀ, ਉੱਨੀ ਸੌ ਤਿਹੱਤਰ ਦਾ ਮੇਰੇ ਕੋਲ ਰਿਕਾਰਡ ਸੀਗਾ, ਜਿਹਦੇ ਤੇ ਚਰਨਜੀਤ ਸਿੰਘ ਚੰਨੀ ਦੇ ਪਿਤਾ ਜੀ ਹਰਸਾ ਸਿੰਘ ਦੇ ਸਾਈਨ ਹੈ, ਜਿਹਤੇ ਸ਼ਮਸ਼ੇਰ ਸਿੰਘ ਜੋਸ਼ ਦੇ ਸਾਈਨ ਹੈ, ਜਿਸ ਤੇ ਨਾਨਕ ਸਿੰਘ ਸਰਪੰਚ ਦੇ ਸਾਈਨ ਤੇ ਹੋਰਾਂ ਦੇ ਸਾਈਨ ਹੈ।
ਉਹ ਲੈ ਹੂੰ।
ਉਹ ਮੈਂ ਵਿਜੀਲੈਂਸ ਬਿਊਰੋ ਨੂੰ ਰਿਕਾਰਡ ਦਿੱਤਾ
ਇਹ ਵੇਚੀ ਕਿੰਨ ਕਿੰਨਾ ਕੁ ਚਿਰ ਸਾਲ ਪਹਿਲਾਂ ਦੀ ਵੇਚਣਾ ਸ਼ੁਰੂ ਕੀਤਾ?
ਦੋ ਹਜ਼ਾਰ ਅਠਾਰਾਂ ਤੋਂ। ਹਾਂ, ਉਹ ਤੋਂ ਬਾਅਦ ਸ਼ੁਰੂ ਹੋ ਗਈ, ਕਿਉਂਕਿ ਜੋ ਫਰਦਾਂ ਕੱਢੀਆਂ, ਮੈਂ ਰਿਕਾਰਡ ਕਢਵਾਇਆ, ਰੈਵਨਿਊ ਰਿਕਾਰਡ, ਉਹ 'ਚ ਦੱਸਿਆ ਗਿਆ ਕਿੰਨੀ ਜ਼ਮੀਨ ਕਿੰਨੀ ਤਰੀਕ ਨੂੰ ਕਿੰਨੇ ਦੀ ਵੇਚੀ।
ਓਕੇ,
ਹੁਣ ਜਿੱਦਾਂ ਆਮ ਸਾਡੇ ਹੇਰਾਫੇਰੀ ਚੱਲਦੀ ਹੈ ਪ੍ਰਾਪਰਟੀ ਦੇ ਕੰਮ 'ਚ ਕਿ ਪੰਜ ਕਰੋੜ ਦੀ ਚੀਜ਼ ਹੈ, ਕਲੈਕਟਰ ਰੇਟ ਪੈਂਤੀ ਲੱਖ ਰੁਪਏ, ਪੈਂਤੀ ਲੱਖ ਦੀ ਰਜਿਸਟਰੀ ਕਰਾ ਦਿਓ, ਹੈ ਨਾ, ਉਸ ਤਰੀਕੇ ਨਾਲ ਚੜਿਆ ਹੋਇਆ ਸਾਰਾ ਕੁਝ।
ਬਿਲਕੁਲ।
ਉਹ ਵੇਚੀ ਤੇ ਮੇਰੇ ਵੱਲੋਂ ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਦਿੱਤੀ ਗਈ ਸੀ। ਫਿਰ ਸਾਰਾ ਰਿਕਾਰਡ ਮੈਂ ਵਿਜੀਲੈਂਸ ਬਿਊਰੋ ਨੂੰ ਆਪ ਜਾ ਕੇ ਦੇ ਕੇ ਆਇਆ। ਫਿਰ ਕੁਝ ਹੋਰ ਖਰੜ ਦੇ ਲੋਕ ਵੀ ਰਿਕਾਰਡ ਦੇ ਕੇ ਆਏ ਆ, ਸਾਡੀਆਂ ਬੜੀਆਂ ਤਾਰੀਫਾਂ ਕੀਤੀਆਂ। ਐਫ ਆਈ ਆਰ ਵੀ ਦਰਜ ਹੋਈ।
ਅੱਛਾ ਜੀ,
ਐਫ ਆਈ ਆਰ ਦਰਜ ਹੋਈ, ਉਦੋਂ ਪ੍ਰਵੀਨ ਕੁਮਾਰ ਜਿਹੜਾ ਅੰਬਿਕਾ ਬਿਲਡਰ ਦਾ ਮਾਲਕ ਹੈ, ਉਹ ਅਰੈਸਟ ਹੋਇਆ।
ਅੱਛਾ।
ਐਫ ਆਈ ਆਰ 'ਚ ਦੋਸ਼ ਲਗਾਏ ਕਿ ਜਿਹੜੀ ਜ਼ਮੀਨ ਇਹਨੇ ਪ੍ਰਵੀਨ ਕੁਮਾਰ ਨੇ ਖਰੀਦੀ ਹੈ, ਉਹ ਸਰਕਾਰੀ ਜਿਹੜੇ ਟੈਕਸ ਬਣਦਾ ਸੀ, ਕੋਈ ਕੋਈ ਵੀ ਟੈਕਸ ਹੁੰਦਾ, ਉਹ ਦੋ ਕਰੋੜ ਤੋਂ ਉੱਪਰ ਬਣਦਾ ਸੀ। ਇਹਨੇ ਉਹ ਦੋ ਕਰੋੜ ਨਹੀਂ ਜਮ੍ਹਾਂ ਕਰਾਇਆ, ਕੁਛ ਹਜ਼ਾਰ ਜਾਂ ਕੁਛ ਲੱਖ ਕਰਾਏ ਸੀ।
ਉਹ ਤਾਂ ਸੀ ਐਲ ਯੂ ਦਾ ਹੋਣਾ ਜਦੋਂ ਆਪਾਂ ਚੇਂਜ ਕਰਦੇ ਹਾਂ ਨਾ ਲੈਂਡ।
ਹਾਂ, ਤੇ ਅੱਗੇ ਹੁਣ ਮੈਂ ਕੀ ਕਹਾਂ, ਵਿਜੀਲੈਂਸ ਦੀ ਬੇਈਮਾਨੀ, ਨਾ ਤਾਂ ਕੋਈ ਟਰਸਟੀ ਬੁਲਾਇਆ, ਨਾ ਕੋਈ ਰਿਕਾਰਡ ਆਇਆ ਹਾਲੇ ਤੱਕ।
ਹੂੰ ਜਾਣੀ ਵੇਚਣ ਵਾਲਾ ਫੜਿਆ ਨਹੀਂ, ਖਰੀਦਣ ਵਾਲਾ ਫੜ ਲਿਆ, ਉੱਥੇ ਗੜਬੜ।
ਖਰੀਦਣ ਵਾਲਾ ਫੜ ਲਿਆ ਤੇ ਦੋ ਮਹੀਨੇ ਜੇਲ੍ਹ 'ਚ ਰਿਹਾ, ਖਰੀਦਣ ਵਾਲਾ ਛੱਡ ਵੀ ਦਿੱਤਾ। ਨਾ ਤਾਂ ਉਹ ਸਰਕਾਰੀ ਅਫਸਰ ਫੜੇ ਜਿਹਦਾ ਐਫ ਆਈ ਆਰ 'ਤੇ ਨਾਮ ਲਿਖਿਆ ਹੋਇਆ ਖਰੜ ਨਗਰ ਕੌਂਸਲ ਦੇ,
ਅੱਛਾ, ਤਿੰਨ ਬੰਦੇ ਜਿਹੜੇ ਤੁਸੀਂ ਕਹਿ ਰਹੇ ਹੋ, ਤਿੰਨ ਬੰਦੇ।
ਹਾਂ, ਉਹ ਫੜੇ ਨਹੀਂ, ਕੋਈ ਨਹੀਂ ਫੜਿਆ।
ਅੱਛਾ ਜੀ,
ਨਾ ਕੋਈ ਟਰਸਟੀ ਦੇ ਐਕਸ਼ਨ ਆਇਆ, ਨਾ ਹੁਣ ਤੱਕ ਵਿਜੀਲੈਂਸ ਬਿਊਰੋ ਨੇ ਦੱਸਿਆ ਕਿ ਕਿੰਨੇ ਦਾ ਘਪਲਾ, ਕਿੰਨੀ ਜ਼ਮੀਨ ਵੇਚੀ ਆ ਹੋਰ। ਉਲਟਾ ਵਿਜੀਲੈਂਸ ਬਿਊਰੋ ਨੇ ਸੱਤਿਆਨਾਸ਼ ਕਰਕੇ ਕੈਂਸਲੇਸ਼ਨ ਰਿਪੋਰਟ ਭਰ ਦਿੱਤੀ ਕੋਰਟ 'ਚ।
ਕੋਰਟ ਦੇ ਵਿੱਚ। ਅੱਛਾ।
ਮਤਲਬ ਪਹਿਲਾਂ ਤੁਸੀਂ ਕਹਿੰਦੇ ਵੀ ਚੋਰ ਹੈ, ਠੱਗੀ ਹੋ ਗਈ, ਸ਼ਹੀਦਾਂ ਦੇ ਨਾਂ ਤੇ ਜ਼ਮੀਨਾਂ ਵੇਚ ਦਿੱਤੀਆਂ, ਤੁਸੀਂ ਪਰਚਾ ਦਰਜ ਕਰ ਲੈਂਦੇ ਵਿਜੀਲੈਂਸ ਬਿਊਰੋ ਵਾਲੇ, ਫਿਰ ਜਿਹਨੇ ਜ਼ਮੀਨ ਖਰੀਦੀ ਉਹਨੂੰ ਅਰੈਸਟ ਵੀ ਕਰ ਲੈਂਦੇ, ਫਿਰ ਸੈਟਿੰਗ ਹੋਈ, ਕੋਈ ਦਿੱਤਾ ਨਹੀਂ ਦਿੱਤਾ ਹੋਣਾ, ਫਿਰ ਭ੍ਰਿਸ਼ਟਾਚਾਰੀ ਹੋਇਆ।
ਹੂੰ ਬਿਲਕੁਲ।
ਤੇ ਉਸ ਅੰਬਿਕਾ ਬਿਲਡਰ ਨੂੰ ਦੋ ਢਾਈ ਮਹੀਨੇ ਬਾਅਦ ਜਦੋਂ ਜ਼ਮਾਨਤ ਹੋਣੀ ਹੁੰਦੀ ਠੱਗੀ ਦੇ ਕੇਸ 'ਚ, ਉਹ ਜ਼ਮਾਨਤ ਹੋ ਗਈ। ਬਾਅਦ ਦੇ ਵਿੱਚ ਮੈਨੂੰ ਪਿਛਲੇ ਸਾਲ ਤੋਂ ਖਬਰਾਂ ਮਿਲਦੀਆਂ ਆ ਰਹੀਆਂ, ਕੈਂਸਲੇਸ਼ਨ ਕੈਂਸਲ ਕਰ ਰਹੇ, ਸੈਟਿੰਗ ਹੋ ਗਈ, ਸੈਟਿੰਗ ਹੋ ਗਈ, ਮੈਨੂੰ ਅੰਦਰੋਂ ਖਬਰਾਂ ਮਿਲਦੀਆਂ ਆ ਰਹੀਆਂ।
ਹੂੰ
ਹੁਣ ਮੀਡੀਆ ਰਿਪੋਰਟਾਂ ਤੋਂ ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਕਿ ਸੱਚੀ ਸੈਟਿੰਗ ਹੋ ਗਈ, ਕੈਂਸਲੇਸ਼ਨ ਰਿਪੋਰਟ ਭਰ ਦਿੱਤੀ। ਸੱਤ ਦਸੰਬਰ ਡੇਟ ਹੈ ਮੋਹਾਲੀ ਕੋਰਟ 'ਚ, ਕੈਂਸਲੇਸ਼ਨ ਰਿਪੋਰਟ ਜੱਜ ਸਾਹਿਬ ਐਕਸੈਪਟ ਕਰਨਗੇ ਜਾਂ ਨਹੀਂ ਕਰਨਗੇ।
ਨਹੀਂ ਕਰਨਗੇ, ਹਜੇ ਮਨਜ਼ੂਰ ਨਹੀਂ ਹੋਈ ਕੋਰਟ ਦੇ ਵਿੱਚ, ਪਰ ਵਿਜੀਲੈਂਸ ਨੇ ਮਿੱਟੀ ਪਾਤੀ ਮਾਮਲੇ ਤੇ।
ਜੀ ਹਾਂ, ਵਿਜੀਲੈਂਸ ਨੇ ਬਿਲਕੁਲ ਬਿਲਕੁਲ ਮਿੱਟੀ ਪਾ ਤੇ ਮਿਲੀ ਭੁਗਤ ਕਰਨਗੇ।
ਤੇ ਇਹਦੇ ਖਿਲਾਫ ਫਿਰ ਦੁਬਾਰੇ ਤੁਸੀਂ ਕਿਤੇ ਸ਼ਿਕਾਇਤ ਕਰੀ?
ਦੇਖੋ, ਹੁਣ ਸ਼ਿਕਾਇਤ ਕੀ ਕਰਨਾ, ਮੈਨੂੰ ਪਤਾ ਲੱਗਿਆ ਦੁਖੀ ਤਾਂ ਮੈਂ ਹੈਗਾ, ਮੈਂ ਦੁਖੀ ਸ਼ਹੀਦ ਕਾਂਸੀ ਰਾਮ ਦੇ ਨਾਂ ਤੇ ਦੁਕਾਨਦਾਰੀ ਕਰਨ ਵਾਲਾ ਤੋਂ ਵੀ ਬੜਾ ਦੁਖੀ ਹਾਂ।
ਨਹੀਂ, ਪਰ ਇੱਕ ਉਹਦਾ ਇਹ ਵੀ ਰਾਜ ਜੇ ਕੈਂਸਲੇਸ਼ਨ ਰਿਪੋਰਟ ਭੇਜਤੀ, ਤੁਸੀਂ ਉਹਦੋਂ ਉੱਪਰਲੀ ਅਦਾਲਤ ਦੇ ਵਿੱਚ ਜਾ ਸਕਦੇ ਹੋ ਵੀ ਗਲਤ ਹੋਇਆ।
ਜੀ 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 ਨਹੀਂ ਜਾ ਸਕਦੇ ਆ। ਹੁਣ ਮੈਂ ਗਿਆ ਸੀ ਕੱਲ, ਜੱਜ ਸਾਹਿਬ ਨੂੰ ਮਿਲ ਕੇ ਆਇਆ, ਮਤਲਬ ਕੋਰਟ 'ਚ ਪੇਸ਼ ਹੋਇਆ ਸੀ।
ਹੂੰ
ਮੈਂ ਆਪਣੇ ਵੱਲੋਂ ਐਪਲੀਕੇਸ਼ਨ ਦੇ ਕੇ ਆਇਆ ਕਿ ਜੱਜ ਸਾਹਿਬ, ਮੇਰੇ ਵੱਲੋਂ ਸ਼ਿਕਾਇਤ ਸੀ, ਜਿਹੜੀ ਵਿਜੀਲੈਂਸ ਬਿਊਰੋ ਨੇ ਰਿਪੋਰਟ ਬਣਾਈ ਹੈ ਆਪਣੀ, ਸੋਰਸ ਰਿਪੋਰਟ ਕਹਿੰਦੇ ਨੇ, ਉਹ ਤਾਂ ਪਤਾ ਨਹੀਂ ਲੱਗਦਾ ਹੁੰਦਾ ਕਿਹਦੇ ਵੱਲੋਂ।
ਅੱਛਾ, ਹੂੰ
ਮੇਰੀ ਸ਼ਿਕਾਇਤ ਹੈ ਜੀ, ਮੈਂ ਡਾਕੂਮੈਂਟ ਦਿੱਤੇ ਆ, ਪਲੀਜ਼ ਮੈਨੂੰ ਸੁਣੇ ਬਿਨਾਂ ਇਹ 'ਤੇ ਕੋਈ ਫੈਸਲਾ ਨਾ ਦਿਓ, ਕੈਂਸਲ ਨਾ ਕੀਤੀ ਜਾਵੇ, ਮੈਨੂੰ ਸੁਣਿਆ ਜਾਵੇ।
ਕੈਂਸਲ ਨਾ ਕੀਤੀ ਜਾਵੇ। ਓਕੇ,
ਤੇ ਜੱਜ ਸਾਹਿਬ ਨੇ ਮੈਨੂੰ ਸੱਤ ਦਸੰਬਰ ਨੂੰ ਪੇਸ਼ ਹੋਣ ਲਈ ਕਿਹਾ।
ਜਿਸ ਦਿਨ ਦੀ ਡੇਟ ਹੈ।
ਹਾਂਜੀ, ਤੇ ਮੈਂ ਬਿਲਕੁਲ ਜੱਜ ਸਾਹਿਬ ਕੋਲ ਪੇਸ਼ ਹੋਵਾਂਗਾ।
ਓਕੇ।
ਐਪਲੀਕੇਸ਼ਨ ਦੇ ਦਿੱਤੀ ਹੈ, ਵਕੀਲ ਵਕੂਲ ਤਾਂ ਸਾਡੇ ਕੋਲ ਹੁੰਦੇ ਨਹੀਂ, ਪੈਸੇ ਨਹੀਂ ਸਾਡੇ ਕੋਲ ਹੁੰਦੇ। ਮੈਂ ਖੁਦ ਪਰਸਨਲੀ ਪੇਸ਼ ਹੋਇਆ ਸੀ ਤੇ ਸੱਤ ਦਸੰਬਰ ਨੂੰ ਪੂਰਾ ਵਿਰੋਧ ਕਰਾਂਗੇ ਵਿਜੀਲੈਂਸ ਬਿਊਰੋ ਦਾ ਔਰ ਜੱਜ ਨੂੰ ਦੱਸਾਂਗੇ, ਜੱਜ ਸਾਹਿਬ ਨੂੰ, ਕਿ ਕੀ ਕੀ ਗਲਤ ਇਹਨਾਂ ਨੇ ਕੀਤਾ।
ਤੇ ਜਿਹੜੇ ਟਰਸਟੀ ਨੇ, ਜਿਸ ਤਰ੍ਹਾਂ ਚੰਨੀ ਦਾ ਪਿਤਾ ਜੀ ਹੈ ਜਾਂ ਕੁਝ ਕਾਮਰੇਡ ਸੀ ਇਲਾਕੇ ਦੇ, ਜਾਂ ਉਹ ਭੀਮ ਜੋ ਹੈਗਾ ਜਿਨ੍ਹਾਂ ਦੇ ਨਾਂ ਤੇ ਬਣਿਆ, ਉਹਨਾਂ ਦੇ ਅੱਗੇ ਬੱਚੇ ਹੋਣਗੇ, ਉਹਨਾਂ ਤੱਕ ਵੀ ਸੰਪਰਕ ਹੋਇਆ ਤੁਹਾਡਾ?
ਹਨਾ ਜੀ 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 ਮੈਂ ਜੀ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਬਣੀ ਹੋਈ ਜਲੰਧਰ, ਤੇ ਉਹ ਹਰ ਸਾਲ ਨਵੰਬਰ 'ਚ ਗਦਰੀ ਬਾਬਿਆਂ ਦਾ ਮੇਲਾ ਕਰਵਾਉਂਦੇ ਆ।
ਓਕੇ, ਬਿਲਕੁਲ,
ਉਹਨਾਂ ਦੇ ਸਾਰੇ ਮੇਲਾ ਪ੍ਰਬੰਧਕਾਂ ਨੂੰ, ਦੇਸ਼ ਭਗਤ ਯਾਦਗਾਰ ਹਾਲ ਨੂੰ ਮੈਂ ਪਰਸਨਲੀ ਮਿਲ ਕੇ ਆਇਆ, ਦੋ ਸਾਲ ਪੁਰਾਣੀ ਗੱਲ ਹੈ। ਫਿਰ ਮੇਲੇ ਦੇ ਮੁੱਖ ਗੇਟ ਤੇ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੇ ਮੈਂ ਬਕਾਇਦਾ ਉੱਥੇ ਖੜ੍ਹ ਕੇ ਤੇ ਫੋਟੋ ਦੇ ਰਿਹਾ, ਚਲਾਓ। ਫਿਰ ਦੇਸ਼ ਭਗਤ ਯਾਦਗਾਰ ਹਾਲ ਵਾਲਿਆਂ ਨੇ ਹੱਥ ਖੜੇ ਕਰਕੇ ਮਤਾ ਪਾਇਆ ਕਿ ਬਿਲਕੁਲ ਇਹ ਧੱਕਾ ਹੋ ਰਿਹਾ, ਸ਼ਹੀਦ ਕਾਂਸ਼ੀ ਰਾਮ ਦੀ ਜ਼ਮੀਨਾਂ ਵੇਚੀਆਂ ਜਾ ਰਹੀਆਂ, ਅਸੀਂ ਇਹਨੂੰ ਬਚਾਉਣ ਵਾਸਤੇ ਹਰ ਸੰਭਵ ਯਤਨ ਕਰਾਂਗੇ ਔਰ ਮੇਰਾ ਨਾਮ ਵੀ ਲਿਆ ਕਿ ਸਤਨਾਮ ਦੀ ਅਸੀਂ ਮਦਦ ਕਰਾਂਗੇ। ਬਸ ਬਸ ਮੁੜ ਕੇ ਤਾਂ ਮੇਰਾ ਫੋਨ ਚੱਕਣਾ ਹੀ ਬੰਦ ਕਰਤਾ ਉਹਨਾਂ ਨੇ।
ਉਹ ਵੀ ਚੁੱਪ ਕਰ ਗਏ। ਅੱਛਾ,
ਇਹ ਹਾਲ ਹੈ ਦੇਸ਼ ਭਗਤ ਯਾਦਗਾਰ ਵਾਲਿਆਂ ਦਾ। ਅਮਰੀਕਾ 'ਚ ਕੋਈ ਸੰਸਥਾ ਬਣੀ ਹੋਈ ਹੈ ਗਦਰੀ ਬਾਬੇ ਦੇ ਨਾਂ ਤੇ, ਉਹਨਾਂ ਤੱਕ ਅਪਰੋਚ ਕੀਤੀ, ਲੋਕਲ ਜਿਹੜੇ ਕਾਮਰੇਡ ਉਹਨਾਂ ਤੱਕ ਅਪਰੋਚ ਕੀਤੀ, ਜਲੰਧਰ ਪਤਾ ਨਹੀਂ ਲੁਧਿਆਣੇ ਕਿੱਥੇ ਕਿੱਥੇ ਅਪਰੋਚ ਕੀਤੀ, ਇੱਕ ਵੀ ਨਹੀਂ ਖੜਿਆ।
ਤੇ ਤੁਸੀਂ ਮੈਨੂੰ ਲੱਗਦਾ ਤੁਹਾਡੀਆਂ ਗੱਲਾਂ ਤੋਂ ਲੱਗਦਾ ਕਿ ਤੁਸੀਂ ਤਾਂ ਹੰਭ ਗਏ, ਥੱਕ ਗਏ, ਮੈਨੂੰ ਇਹ ਨਜ਼ਰ ਆਇਆ।
ਨਹੀਂ ਨਹੀਂ, ਦੁਖੀ ਤਾਂ ਹੋ ਜਾਂਦੇ ਆ, ਥੱਕਦੇ ਤਾਂ ਹੰਬਦੇ ਤਾਂ ਹੈ ਨਹੀਂ, ਠੀਕ ਹੈ ਨਾ।
ਹੁਣ ਤਾਂ ਚਲੋ ਅਦਾਲਤ ਤੁਸੀਂ।
ਹਾਂ, ਇਹ ਹੁੰਦਾ ਵੀ ਜੇ ਸਾਥੀ ਹੋਰ ਆ ਜਾਣ, ਭੀੜ ਖੜੀ ਹੋ ਜੇ, ਅਸੀਂ ਕਿਹੜੇ ਫੰਡ ਇਕੱਠੇ ਕਰਦੇ ਫਿਰਦੇ ਜੀ, ਪੈਸਾ ਕਿੱਥੋਂ ਖਰਚੀਏ, ਅਸੀਂ ਲੜਾਈ ਕਿਵੇਂ ਕਰੀਏ, ਸਾਡੀ ਜ਼ੁਬਾਨ ਬੰਦ ਕਰ ਦੇਣਗੇ, ਫਿਰ ਅੱਗੇ ਕੀ ਹੋਏਗਾ। ਇਸ ਗੱਲ ਤੋਂ ਦੁਖੀ ਹਾਂ ਕਿ ਆਪਾਂ ਰੋਟੀਆਂ ਤੇ ਸੇਕਦੇ ਰਹਿੰਦੇ ਹਾਂ।
ਇੱਕ ਸਵਾਲ ਇਹ ਵੀ ਹੈ ਕਿ ਵਿਜੀਲੈਂਸ ਵਾਲੇ ਵੱਡੇ ਅਧਿਕਾਰੀਆਂ ਨੂੰ ਜਾਂ ਮੁਲਾਜ਼ਮ ਨੂੰ ਕਿੰਨੀ ਕਿੰਨੀ ਤਨਖਾਹਾਂ ਮਿਲਦੀਆਂ ਨੇ ਕਿ ਸਰਕਾਰੀ ਜਾਇਦਾਦ ਦੀ ਉਹ ਰਾਖੀ ਕਰਨਗੇ, ਪਰ ਉਹ ਤਾਂ ਬਿਲਕੁਲ ਕਰ ਹੀ ਨਹੀਂ ਰਹੇ।
ਜੀ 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 ਦੇਖੋ, ਮੈਂ ਇਹ ਗੱਲ ਕਰਦਾ, ਜਿਹੜੇ ਵੱਡੇ ਮਾਮਲੇ ਦੀ ਕਰਪਸ਼ਨ ਹੈ, ਵੱਡੇ ਮਾਮਲੇ ਦੀ ਸੈਟਿੰਗ ਹੈ, ਉੱਪਰਲੇ ਅਧਿਕਾਰੀ ਦੀ ਸਹਿ- ਸਹਿਮਤੀ ਤੋਂ ਬਿਨਾਂ ਹੋ ਹੀ ਨਹੀਂ ਸਕਦੀ। ਇਹਨੂੰ ਕੋਈ ਡੀਐਸਪੀ ਥੋੜੀ ਕਰ ਦੇਗਾ।
ਹੂੰ।
ਇਹਨੂੰ ਕੋਈ ਐਸਪੀ ਲੈਵਲ ਦਾ ਥੋੜੀ ਕਰ ਦੇਗਾ।
ਤੇ ਸਰ, ਇੱਕ ਹੁੰਦਾ ਕਿ ਜਿਹੜੀ ਸਰਕਾਰ ਨੇ ਨਿਗਰਾਨੀ ਰੱਖੀ ਹੁੰਦੀ ਹੈ, ਆਪਾਂ ਕਹਿਣਾ ਕਿ ਨੁਮਾਇੰਦੇ ਚੁਣਦੇ ਹਾਂ ਕਿ ਪੰਜਾਬ ਨੂੰ ਬਚਾਉਣਗੇ, ਉਹ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਐਮ ਐਲ ਏ, ਮੰਤਰੀ ਤੱਕ ਆਪਾਂ ਕਹਿ ਸਕਦੇ ਹਾਂ, ਮੁੱਖ ਮੰਤਰੀ ਵੀ ਕਹਿ ਲਓ, ਉਹ ਫਿਰ ਅੱਖਾਂ ਬੰਦ ਕਰੀ ਰੱਖਦੇ ਆ।
ਜੀ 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 ਬਿਲਕੁਲ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਹ ਗੱਲ ਕਰਦਾ ਦੋਸਤ ਤਾਂ ਅਸੀਂ ਜੀ
ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਸੁਣਿਆ ਸੀ ਪ੍ਰਕਾਸ਼ ਸਿੰਘ ਬਾਦਲ ਬਾਰੇ, ਉਹ ਕਹਿੰਦੇ ਮੋਨੀਟਰਿੰਗ ਬਹੁਤ ਕਰਦੇ ਸੀ, ਉਹ ਕੋਈ ਕੰਮ ਕਰਦੇ ਸੀ ਉਹਦਾ ਉਹਦੀ ਪੈਰਵਾਈ ਕਰਦੇ ਰਹਿੰਦੇ ਸੀ।
ਮੈਂ ਅਕਸਰ ਨਾ ਭਗਵੰਤ ਮਾਨ ਤੋਂ ਪਹਿਲਾਂ ਖੁਸ਼ ਹੁੰਦਾ ਸੀ, ਜਦੋਂ plot scam, industrial plot scam ਪਰਚਾ ਦਰਜ ਕੀਤਾ, ਜਦੋਂ ਆਈਏਐਸ ਅਫਸਰਾਂ ਦੇ ਖਿਲਾਫ ਅਸੀਂ ਧਰਨਾ ਲਗਾਇਆ, ਭਗਵੰਤ ਮਾਨ ਨੂੰ ਕਿਹਾ ਕਿ ਤੇਰੇ ਘਰੇ ਆਏ ਆ ਆਈਏਐਸ ਅਫਸਰ ਨੀਲਿਮਾ ਦੇ ਹੱਕ 'ਚ, ਉਹ ਚੋਰ ਹੈ ਤੇ ਚੋਰ ਦੇ ਹੱਕ 'ਚ ਚੋਰ ਆਏ।
ਓਕੇ,
ਤੁਸੀਂ ਕਵਰ ਵੀ ਕੀਤਾ ਸੀ ਸੀ ਵਿਜੀਲੈਂਸ ਬਿਊਰੋ ਦੇ ਹੈੱਡ ਆਫਿਸ ਦੇ ਬਾਹਰ ਆਈਏਐਸ ਅਫਸਰਾਂ ਦੇ ਪੁਤਲੇ ਬਣਾ ਕੇ ਜੁੱਤੀਆਂ ਦੇ ਹਾਰ ਪਾਏ ਤੇ ਅੱਗ ਲਗਾਈ।
ਬਿਲਕੁਲ।
ਬੜੀਆਂ ਤਾਰੀਫਾਂ ਕੀਤੀਆਂ ਭਗਵੰਤ ਮਾਨ ਦੀਆਂ, ਪਰ ਹੁਣ ਮੈਨੂੰ ਲੱਗਦਾ ਭਗਵੰਤ ਮਾਨ ਨੂੰ ਢਾਹ ਲਿਆ ਭ੍ਰਿਸ਼ਟਾਚਾਰੀਆਂ ਨੇ, ਤਾਂ ਹੀ ਕਾਰਵਾਈ ਨਹੀਂ ਹੋ ਰਹੀ।
ਟਾਲਿਆ ਜਾਂ ਉਹਨਾਂ ਦਾ ਧਿਆਨ ਹੈ ਨਹੀਂ, ਧਿਆਨ ਦੇਣਾ ਚਾਹੀਦਾ।
ਇੱਕ ਦੋਨੋਂ ਇੱਕ ਦੋਨੋਂ ਗੱਲਾਂ ਜਾਂ ਤਾਂ ਫਿਰ ਮੈਂ ਤੁਹਾਡੇ ਚੈਨਲ ਰਾਹੀਂ ਭਗਵੰਤ ਮਾਨ ਸਾਹਿਬ ਨੂੰ ਕਹਿ ਰਿਹਾ, ਸੀਐਮਓ ਪੰਜਾਬ ਨਾਮ ਆਮ ਤੇ ਸਤਨਾਮ ਦਾਉਂ ਦੀਆਂ ਜਿੰਨੀਆਂ ਈਮੇਲ ਹੈ ਚੈੱਕ ਕਰ ਲਓ, ਆਪਣੇ ਬੰਦੇ ਨੂੰ ਲਾ ਦਿਓ।
ਹੂੰ ਪਤਾ ਲੱਗ ਜੇਗਾ।
ਪੋਸਟ ਬਾਕਸ ਬਾਰਾਂ ਚੌਵੀ at the rate Gmail dot com ਮੇਰੀ ਈਮੇਲ ਆਈਡੀ ਹੈ। ਭਗਵੰਤ ਮਾਨ ਸਾਹਿਬ ਜਾਣਦੇ ਆ, ਮੈਂ ਪਰਸਨਲੀ ਮਿਲ ਚੁੱਕਿਆ ਉਹਨਾਂ ਨੂੰ, ਫਾਈਲ ਵੀ ਹੱਥ 'ਚ ਦੇ ਚੁੱਕਿਆ ਹੋਰ ਮਾਮਲਿਆਂ ਦੀ, ਇਸ ਮਾਮਲੇ ਦੀ ਨਹੀਂ।
ਹੂੰ
ਈਮੇਲ ਸਾਰੀਆਂ ਇਹਨਾਂ ਕੋਲ ਹੈਗੀਆਂ, ਠੀਕ ਹੈ।
ਓਕੇ।
ਔਰ ਦੂਜੀ ਗੱਲ, ਮੇਰੇ ਕਿਹੜਾ ਦੋਸ਼ ਬਿਨਾਂ ਸਬੂਤਾਂ ਤੋਂ ਆ? ਮੇਰੇ ਦੋਸ਼ ਸੱਚੇ ਸਾਬਤ ਹੋਏ ਤਾਂ ਹੀ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕੀਤਾ, ਤਾਂ ਹੀ ਅਰੈਸਟ ਕੀਤਾ।
ਹੂੰ
ਸੋ ਸ਼ਹੀਦਾਂ ਦੇ ਨਾਮ ਤੇ ਇਹ ਗੱਦਾਰੀ ਹੈ, ਹੋਣੀ ਨਹੀਂ ਚਾਹੀਦੀ। ਤੇ ਉੱਨੀ ਸੌ ਇਕਹੱਤਰ ਬਹੱਤਰ ਦੇ ਬਣੇ ਹੋਏ ਆ ਸਰਕਾਰੀ ਸੰਸਥਾਵਾਂ ਦਾ ਹੁਣ ਖੁੱਲ੍ਹ। ਸਾਡੇ ਇਲਾਕੇ ਦਾ ਉਹ ਜਿਹੜਾ ਸ਼ਹੀਦ ਕਾਂਸੀ ਰਾਮ ਮੈਮੋਰੀਅਲ ਕਾਲਜ ਹੈ ਭਾਗੋ ਮਾਜਰੇ ਦੇ, ਉਹਨੂੰ ਸਰਕਾਰ ਪੂਰਾ ਧਿਆਨ ਦੇ ਕੇ ਬਿਲਡਿੰਗ ਬਣੀ ਹੋਈ ਹੈ, ਤੁਹਾਡੇ ਕੋਲ ਜ਼ਮੀਨ ਹੈਗੀ ਹੈ, ਤੁਸੀਂ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕਿਉਂ ਨਹੀਂ ਇੰਤਜ਼ਾਮ ਕਰਦੇ?
ਬਲਕਿ ਹੋਰ ਜਿਹੜੀ ਵੋਕੇਸ਼ਨਲ ਐਜੂਕੇਸ਼ਨ ਆ ਜਾਂ ਸਮੇਂ ਮੁਤਾਬਕ ਐਜੂਕੇਸ਼ਨ ਹੋਰ ਉੱਥੇ ਅਦਾਰਾ ਖੋਲ੍ਹਿਆ ਜਾ ਸਕਦਾ।
ਸਾਰਾ ਕੁਝ ਹੋ ਰਿਹਾ ਤੇ ਸਾਰਾ ਕੁਝ ਹੁੰਦਾ ਸੀ, ਮਤਲਬ ਸਰਕਾਰ ਉਹਨੂੰ ਬਚਾਏ, ਆਪਣਾ ਰੋਲ ਨਿਭਾਏ, ਇਸ ਇਲਾਕੇ ਦੇ ਵਿੱਚ ਉਸ ਐਜੂਕੇਸ਼ਨ ਸੰਸਥਾ ਨੂੰ ਹੋਰ ਟੌਪ ਤੇ ਲੈ ਕੇ ਜਾਵੇ। ਸਾਡਾ ਮਕਸਦ ਹੈ ਨਹੀਂ ਜ਼ਮੀਨਾਂ ਵਿਕਣ, ਔਰ ਮੈਨੂੰ ਵੀ ਕੋਈ ਚਾਹੀਦਾ ਉਹ ਜ਼ਮੀਨਾਂ ਹੋਰ ਨਾ ਵਿਕਣ, ਉਹ ਕਾਲਜ ਦੇ ਵਿੱਚ ਕੰਟਰੋਲ ਸਰਕਾਰ ਦਾ ਆ ਜੇ, ਜਿਹੜੇ ਟਰਸਟੀ ਘਪਲੇ ਕਰ ਰਹੇ ਆ ਉਹਨਾਂ ਟਰਸਟੀਆਂ ਦੇ ਕੋਈ ਕਾਬੂ ਕੀਤਾ ਜਾਵੇ ਤੇ ਇਲਾਕੇ ਦੇ ਲੋਕਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ। ਮੈਨੂੰ ਨਹੀਂ ਚਾਹੀਦੀ ਕੋਈ ਵੀ, ਉਹ ਕਾਲਜ ਜਿੰਦੇ ਰਹਿਣੇ ਚਾਹੀਦੇ ਆ, ਸ਼ਹੀਦਾਂ ਦਾ ਨਾਮ ਜਿੰਦਾ ਰਹਿਣਾ ਚਾਹੀਦਾ, ਨਹੀਂ ਮਕਸਦ ਆਪਾਂ।
ਠੀਕ ਹੈ। ਸੋ ਇਹ ਸੀ ਇੱਕ ਵੱਡਾ ਮਾਮਲਾ ਸ਼ਹੀਦ ਜੋ ਗਦਰੀ ਸ਼ਹੀਦ ਆ ਕੰਸੀ ਰਾਮ, ਉਹਨਾਂ ਦੇ ਨਾਂ ਤੇ ਜੋ ਟਰਸਟ ਬਣਿਆ ਸੀ, ਉਹਦੀ ਜਿਹੜੀ ਜ਼ਮੀਨ ਹੈ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਜੀਲੈਂਸ ਵੀ ਉਹਨਾਂ ਜਿਹੜੇ ਹੈਗੇ ਆ ਕਰਪਟ ਬੰਦੇ ਆ ਉਹਨਾਂ ਨਾਲ ਮਿਲੀ ਭੁਗਤ ਕਰ ਗਈ ਆ। ਸੋ ਵੱਡਾ ਸਵਾਲ ਵਿਜੀਲੈਂਸ ਤੇ ਖੜਾ ਹੁੰਦਾ ਹੈ ਤੇ ਹੁਣ ਪੰਜਾਬ ਸਰਕਾਰ ਦਾ ਫਰਜ਼ ਬਣਦਾ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦਾ, ਕਿ ਇਸ ਮਾਮਲੇ ਨੂੰ ਦੁਬਾਰਾ ਤੋਂ ਇਸ ਮਾਮਲੇ ਤੇ ਧਿਆਨ ਦਿੱਤਾ ਜਾਵੇ। ਜਿਨ੍ਹਾਂ ਨੇ ਵੀ ਜ਼ਮੀਨ ਖੁਰਦ-ਬੁਰਦ ਕੀਤੀ ਆ ਉਹਨਾਂ ਨੂੰ ਜੇਲ੍ਹਾਂ ਦੀਆਂ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ ਤੇ ਬਣਦੀ ਕਾਰਵਾਈ ਹੋਵੇ।
ਤਾਂ ਕਰਕੇ ਜਿਹੜੇ ਸਮਾਜ ਸੇਵੀ ਨੇ ਜਾਂ ਆਰਟੀਆਈ ਪਾ ਕੇ ਕੁਝ ਸੱਚ ਉਜਾਗਰ ਕਰਨਾ ਚਾਹੁੰਦੇ ਆ, ਇਹਨਾਂ ਦੇ ਜਿਹੜੇ ਹੌਸਲੇ ਨੇ ਉਹ ਬੁਲੰਦ ਹੁੰਦੇ ਰਹਿਣ। ਇਸ ਤਰ੍ਹਾਂ ਨਾ ਹੋਵੇ ਕਿ ਇਹਨਾਂ ਨੂੰ ਲੱਗਦਾ ਹੋਵੇ, ਜਿਹੜੇ ਆਰਟੀਆਈ ਪਾਉਂਦੇ ਨੇ ਜਾਂ ਸੱਚ ਦੀ ਗੱਲ ਕਰਦੇ ਨੇ, ਕਿ ਯਾਰ ਇੱਥੇ ਇਨਸਾਫ ਨਾਂ ਦੀ ਤਾਂ ਚੀਜ਼ ਹੈ ਨਹੀਂ, ਆਪਾਂ ਵੀ ਹੋਰ ਲੋਕਾਂ ਦੀ ਤਰ੍ਹਾਂ ਚੁੱਪ ਕਰਕੇ ਘਰੇ ਬੈਠ ਜਾਓ। ਸੋ ਵੱਡਾ ਮਾਮਲਾ, ਦੇਖਦੇ ਹਾਂ ਇਸ ਪਾਸੇ ਸਰਕਾਰ ਕਦੋਂ ਧਿਆਨ ਦੇਵੇਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।